ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਤੇਈ ਤਰੀਕ ਨੂੰ ਬੀਜੇਪੀ ਤੋਂ ਪਟਿਆਲਾ ਤੋਂ ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਰੈਲੀ ਨੂੰ ਸੰਬੋਧਿਤ ਕਰਨ ਦੇ ਲਈ ਪੀਐਮ ਨਰਿੰਦਰ ਮੋਦੀ ਪਹੁੰਚ ਰਹੇ ਨੇ, ਜਿਹਨੂੰ ਕਿ ਲੈ ਕੇ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ ਤੇ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਹੋਇਆ ਹੈ। ਤੇ ਸੁਰੱਖਿਆ ਦੇ ਇੰਤਜ਼ਾਮ ਦਾ ਜਾਇਜ਼ਾ ਲੈਣ ਡੀਜੀਪੀ ਪੰਜਾਬ ਖੁਦ ਪਟਿਆਲਾ ਪਹੁੰਚੇ ਨੇ, ਭਾਰੀ ਪੁਲਿਸ ਬਲ ਵੀ ਤਾਇਨਾਤ ਹੈ। ਸੋ ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨ ਦੇ ਲਈ ਆ ਰਹੇ ਨੇ ਪੀਐਮ ਮੋਦੀ। ਸੋ ਪੀਐਮ ਮੋਦੀ ਦੀ ਰੈਲੀ ਨੂੰ ਲੈ ਕੇ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਹੋਏ ਨੇ ਤੇ ਸੁਰੱਖਿਆ ਦੇ ਇੰਤਜ਼ਾਮ ਦਾ ਜਾਇਜ਼ਾ ਲੈਣ ਪਹੁੰਚੇ ਨੇ ਡੀਜੀਪੀ। ਦੱਸ ਦਈਏ ਕਿ ਪਟਿਆਲਾ ਦੇ ਵਿੱਚ ਪੁਲਿਸ ਬਲ ਤੈਨਾਤ ਹੈ ਕਿਉਂਕਿ ਪੀਐਮ ਮੋਦੀ ਆ ਰਹੇ ਨੇ ਪਟਿਆਲਾ ਦੇ ਵਿੱਚ ਚੋਣ ਰੈਲੀ ਕਰਨ ਦੇ ਲਈ। ਸੋ ਭਲਕੇ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਪਹੁੰਚਣਗੇ ਪੀਐਮ ਨਰਿੰਦਰ ਮੋਦੀ, ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਕਰਨਗੇ ਰੈਲੀ, ਜਿੱਥੇ ਕਿ ਸੁਰੱਖਿਆ ਦੇ ਕੜੇ ਇੰਤਜ਼ਾਮ ਦੇਖੇ ਜਾ ਸਕਦੇ ਨੇ। ਪੀਐਮ ਮੋਦੀ ਦੀ ਰੈਲੀ ਨੂੰ ਲੈ ਕੇ ਇਹ ਸੁਰੱਖਿਆ ਦੇ ਕੜੇ ਇੰਤਜ਼ਾਮ ਤੇ ਸੁਰੱਖਿਆ ਦੇ ਇੰਤਜ਼ਾਮ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ ਡੀਜੀਪੀ ਪੰਜਾਬ।
ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨਾ ਚਾਹੁੰਦੀ ਹਾਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇਈ ਤਰੀਕ ਨੂੰ ਪਟਿਆਲੇ ਵਿਖੇ ਆ ਰਹੇ ਨੇ। ਬਹੁਤ ਫਖਰ ਦੀ ਗੱਲ ਹੈ ਕਿ ਪੰਜਾਬ ਦੀ ਚੋਣਾਂ ਦੇ ਵਿੱਚ, ਇਸ ਮੁਹਿੰਮ ਦੇ ਵਿੱਚ ਸਭ ਤੋਂ ਪਹਿਲੇ ਪਟਿਆਲੇ ਸ਼ਹਿਰ 'ਚ ਸਾਡੇ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਆਪਣੀਆਂ ਗੱਲਾਂ ਰੱਖਣ ਲਈ। ਜਿਹੜਾ ਰੋਡ ਮੈਪ ਅੱਗੇ ਜੋ ਉਹ ਗਾਰੰਟੀਆਂ ਦੇਣਗੇ, ਉਹ ਆਪੇ ਹੀ ਤੁਹਾਨੂੰ ਸਮਝਾਉਣਗੇ, ਤੁਹਾਨੂੰ ਦੱਸਣਗੇ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਜੋ ਉਹ ਕਹਿੰਦੇ ਨੇ ਉਹ ਕਰਦੇ ਨੇ। ਤਾਂ ਸਾਰਿਆਂ ਦੇ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਦੋ ਵਜੇ ਪੋਲੋ ਗਰਾਊਂਡ ਦੇ ਵਿੱਚ ਆਓ, ਆਪਣੇ ਹੀ ਪ੍ਰਧਾਨ ਮੰਤਰੀ ਜੀ ਨੂੰ ਸੁਣੋ, ਕਿਉਂਕਿ ਸਾਡਾ, ਸਾਡੇ ਸੂਬੇ ਦਾ, ਸਾਡੇ ਹਲਕੇ ਦਾ, ਸਾਡੇ ਬੱਚਿਆਂ ਦਾ ਜੋ ਭਵਿੱਖ ਹੈ ਉਹ ਅਗਲੇ ਪੰਜ ਸਾਲਾਂ 'ਚ ਬਣਨ ਵਾਲਾ ਹੈਗਾ ਔਰ ਉਹ ਤੁਹਾਡੀ ਇੱਕ ਇੱਕ ਵੋਟ ਨਾਲ ਬਣੂਗਾ ਔਰ ਉਸ ਵੋਟ ਦੇ ਨਾਲ ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦੀ ਗਵਰਨਮੈਂਟ ਬਣਾਓਗੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਨਰਿੰਦਰ ਮੋਦੀ ਜੀ ਹੀ ਆਉਣਗੇ ਔਰ ਸਾਡੇ ਦੇਸ਼ ਨੂੰ, ਸਾਡੇ ਦੇਸ਼ ਦੇ ਭਵਿੱਖ ਨੂੰ ਅੱਗੇ ਲਿਜਾਣਗੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਵਿਨਾਸ਼ ਕਪੂਰ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼। ਗੱਲ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਤੋਂ ਬੀਜੇਪੀ ਦੇ ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਜਿਹੜਾ ਹੈ ਇੱਥੇ ਪ੍ਰਚਾਰ ਕਰਨ ਅਤੇ ਰੈਲੀ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਆ ਰਹੇ ਹੈ। ਪੂਰਾ ਪਟਿਆਲਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਬੰਦੋਬਸਤ ਹੈ ਉਹਨਾਂ ਦਾ ਜਾਇਜ਼ਾ ਲਿੱਤਾ ਜਾ ਰਿਹਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਪਟਿਆਲਾ ਦੇ ਵਿੱਚ ਜਿਹੜਾ ਪੋਲੋ ਗਰਾਊਂਡ ਹੈ, ਇੱਥੇ ਜਿਹੜੇ ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇਈ ਤਾਰੀਖ ਨੂੰ ਇੱਥੇ ਜਿਹੜੀ ਰੈਲੀ ਦੇ ਵਿੱਚ ਸ਼ਿਰਕਤ ਕਰਨਗੇ ਅਤੇ ਇੱਥੇ ਜਿਹੜੀ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਤੁਹਾਨੂੰ ਦੂਜੇ ਪਾਸੇ ਵੀ ਜਿਹੜਾ ਸਟੇਡੀਅਮ ਹੈ ਪੋਲੋ ਗਰਾਊਂਡ ਦਾ, ਯਾਦਵਿੰਦਰਾ ਜਿਹੜਾ ਸਟੇਡੀਅਮ ਹੈ, ਉਹਦੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਤੇ ਭਾਰੀ ਪੁਲਿਸ ਬਲ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਇੱਥੇ ਜਿਹੜੀਆਂ ਤਿਆਰੀਆਂ ਬੜੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਲੇਕਿਨ ਇੱਕ ਪਾਸੇ ਜਿੱਥੇ ਨਰਿੰਦਰ ਮੋਦੀ ਪਟਿਆਲਾ ਦੇ ਵਿੱਚ ਬੀਜੇਪੀ ਦੇ ਜਿਹੜੇ ਉਮੀਦਵਾਰ ਹੈ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ, ਰੈਲੀ ਦੇ ਵਿੱਚ ਸ਼ਿਰਕਤ ਕਰਨਗੇ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਦਾ ਵੀ ਜਿਹੜਾ ਐਲਾਨ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਪਟਿਆਲਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਚੌਕਸੀ ਹੈ ਉਹ ਵਧਾ ਦਿੱਤੀ ਗਈ। ਦੇਖ ਰਹੇ ਹੋ ਕਿ ਪੁਲਿਸ ਬਲ ਜਿਹੜਾ ਭਾਰੀ ਪੁਲਿਸ ਬਲ ਹੈ ਇੱਥੇ ਤੈਨਾਤ ਹੈ, D G P and law and order ਅਤੇ ਭਾਰੀ ਪੁਲਿਸ ਬਲ, S S P Patiala, I G Patiala, S P city Patiala, ਪੂਰਾ ਪੁਲਿਸ ਪ੍ਰਸ਼ਾਸਨ ਜਿਹੜਾ ਜਿਹੜਾ ਹੈ ਉਹ ਇੱਥੇ ਜਿਹੜਾ ਮੌਜੂਦ ਹੈ। ਇੱਥੇ ਕਿਤੇ ਨਾ ਕਿਤੇ ਜਿਹੜਾ ਤਿਆਰੀਆਂ ਹੋ ਰਹੀਆਂ ਉਹਦਾ ਵੀ ਜਾਇਜ਼ਾ ਲਿੱਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਦਾ ਪੋਲੋ ਗਰਾਊਂਡ ਹੈ, ਜਿੱਥੇ ਕਿ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਤੇਈ ਤਾਰੀਖ ਨੂੰ ਜਿਹੜਾ ਰੈਲੀ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਆ ਰਹੇ ਆ। ਭਾਰੀ ਪੁਲਿਸ ਬਲ ਤੈਨਾਤ ਹੈ, ਕਿਉਂਕਿ ਚੌਕਸੀ ਅਤੇ ਬੰਦੋਬਸਤ ਦਾ ਜਾਇਜ਼ਾ ਲੈਣ ਦੇ ਲਈ ਡੀਜੀਪੀ ਪੰਜਾਬ ਵੀ ਇੱਥੇ ਪਹੁੰਚ ਚੁੱਕਿਆ ਅਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ, ਕਿਉਂਕਿ ਇੱਥੇ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ, ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਦਾ ਵੀ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਗਿਆ ਹੈ। ਪਟਿਆਲਾ ਤੋਂ ਕੈਮਰਾਮੈਨ ਹਰਿੰਦਰ ਦੇ ਨਾਲ ਅਵਿਨਾਸ਼ ਕੰਬੋਜ, ਇੰਡੀਆ ਨਿਊਜ਼ ਲਈ।
ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਏ ਗਏ ਹਨ ਇੰਟਰਸਟੇਟ ਨਾਕੇ, ਸੀਸੀਟੀਵੀ ਕੈਮਰੇ ਦੇ ਨਾਲ ਵੀ ਕੀਤੀ ਜਾ ਰਹੀ ਹੈ ਇੰਟਰਸਟੇਟ ਨਾਕੇ ਦੇ ਉੱਤੇ ਨਿਗਰਾਨੀ। ਸੋ ਬਠਿੰਡਾ ਦੇ ਐਸਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਅਲਰਟ ਮੋਡ ਤੇ ਹੈ ਪੁਲਿਸ, ਜਿੱਥੇ ਕਿ ਸੀਸੀਟੀਵੀ ਕੈਮਰੇ ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ। ਬਠਿੰਡਾ ਦੇ ਐਸਐਸਪੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਅਲਰਟ ਮੋਡ ਤੇ ਹੈ ਪੁਲਿਸ ਤੇ ਇੰਟਰਸਟੇਟ ਨਾਕੇ ਵੀ ਲਗਾਏ ਜਾ ਚੁੱਕੇ ਨੇ।
ਚੋਣਾਂ ਦੇ ਮੱਦੇਨਜ਼ਰ ਚੌਵੀ ਘੰਟੇ ਦੇ ਨਾਕੇ, ਆਪਣੇ ਇੰਟਰਸਟੇਟ ਨਾਕੇ ਨੌ ਨਾਕੇ ਚੱਲ ਰਹੇ, ਜਿਨ੍ਹਾਂ ਨੂੰ ਵਧਾ ਕੇ ਜਿੱਦਾਂ ਜਿੱਦਾਂ ਫੋਰਸ ਸਾਡੇ ਕੋਲ ਆਏਗੀ, ਸੋਲਾਂ ਨਾਕੇ ਕਰ ਦਿੱਤੇ ਜਾਣਗੇ। ਇਹ ਸਾਰੇ ਜਿਹੜੇ ਨਾਕੇ ਹੈਗੇ, ਇਹ ਇਹਨਾਂ ਨੂੰ ਅਸੀਂ ਸੀਸੀਟੀਵੀ ਕੈਮਰੇ ਰਾਹੀਂ ਕਵਰ ਕੀਤਾ ਹੋਇਆ। ਇਸ ਤੋਂ ਇਲਾਵਾ ਅਸੀਂ ਪੋਰਟੇਬਲ ਸੀਸੀਟੀਵੀ ਕੈਮਰੇ ਬਣਾਏ, ਜੋ ਕਿ ਸ਼ਹਿਰ ਦੇ ਵਿੱਚ ਸਾਡੇ ਨਾਕੇ ਚੱਲਦੇ ਹੈ। ਪੰਜ ਨਾਕੇ ਬਠਿੰਡਾ ਸ਼ਹਿਰ ਦੇ ਵਿੱਚ ਚੱਲਦੇ ਹੈ, ਉਹਨਾਂ ਤੇ ਅਸੀਂ ਪੋਰਟੇਬਲ ਕੈਮਰੇ ਲਾਏ ਹੋਏ ਹੈ, ਜਿਨ੍ਹਾਂ ਨੂੰ ਕੰਟਰੋਲ ਰੂਮ ਤੇ ਅਸੀਂ ਵਾਚ ਕਰਦੇ ਰਹਿੰਦੇ ਹਾਂ। ਇਸ ਤੋਂ ਇਲਾਵਾ ਰੋਜ਼ ਸ਼ਾਮ ਨੂੰ ਸ਼ਹਿਰ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਐਸਐਚਓਜ਼ ਦੇ ਤੇ ਡੀਐਸਪੀਜ਼ ਦੇ ਨਾਕੇ ਸ਼ਾਮ ਨੂੰ ਵੱਖ-ਵੱਖ ਟਾਈਮ ਤੇ ਵੱਖ-ਵੱਖ ਥਾਵਾਂ ਤੇ ਅਸੀਂ ਲਗਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਪੀਸੀਆਰ ਮੋਟਰਸਾਈਕਲ ਹੈਗੀ ਹੈ, ਉਹਨਾਂ ਵੱਲੋਂ ਵੀ ਨਾਕਾਬੰਦੀ, ਰੈਂਡਮ ਨਾਕਾਬੰਦੀ ਡੇਲੀ ਇੱਕ ਸ਼ਡਿਊਲ ਬਣਾ ਕੇ ਕੀਤੀ ਜਾਂਦੀ ਹੈ। ਤਾਂ ਸਾਡਾ ਇਹ ਮਕਸਦ ਹੈ ਕਿ ਹਰੇਕ ਅਨਸਰ ਨੂੰ ਹਰੇਕ ਥਾਂ ਤੇ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਸਕੇ। ਕੰਪਨੀ ਸਾਡੇ ਕੋਲ ਪਹਿਲਾਂ ਤੋਂ ਆਈ ਹੋਈ ਹੈ, ਜੋ ਕਿ ਆਪਾਂ ਨਾਕਿਆਂ ਤੇ ਡਿਪਲੋਏ ਕੀਤੀ ਹੋਈ ਹੈ। ਉਹ ਟੋਲ ਪਲਾਜ਼ਾ ਜਿੱਦੇ ਤੇ ਵੀ ਹੈਗੀ ਹੈ, ਸ਼ਹਿਰ ਦੇ ਮੇਨ ਐਂਟਰੀ ਪੁਆਇੰਟਾਂ ਤੇ ਵੀ ਹੈਗੀ, ਬੀਬੀ ਵਾਲਾ ਚੌਕ ਹੈਗੀ ਹੈ, ਕਨ੍ਹਈਆ ਚੌਕ ਹੈਗੀ ਹੈ, ਆਪਣੇ ਫਾਇਰ ਬ੍ਰਿਗੇਡ ਚੌਕ ਹੈਗੀ ਹੈ। ਹੋਰ ਕੰਪਨੀ ਜਿੱਦਾਂ ਜਿੱਦਾਂ ਆਉਣਗੇ, ਉਹਨਾਂ ਨੂੰ ਡਿਪਲੋਏ ਕਰਦੇ ਰਹਾਂਗੇ। ਲੋਕਾਂ ਨੂੰ ਇਹੀ ਹੈ ਕਿ ਬੇਖੌਫ ਹੋ ਕੇ ਤੇ ਜਾ ਕੇ ਆਪਣਾ VOTING ਵਾਲੇ ਦਿਨ VOTING ਕਰੋ ਤੇ ਜੋ ਵੀ ਕੋਈ ਜਾਣਕਾਰੀ ਹੈ ਕਿਸੇ ਮਾੜੇ ਅਨਸਰ ਦੀ, ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੀ, ਉਹ ਸਾਡੇ ਨਾਲ ਸਾਂਝੀ ਕਰੋ। ਅਸੀਂ ਤੁਹਾਨੂੰ ਯਕੀਨ ਦਿਲਾਉਂਦੇ ਹਾਂ ਕਿ ਅਸੀਂ ਪੂਰੀ ਠੋਕ ਕੇ ਕਾਰਵਾਈ ਕਰਾਂਗੇ।